ਆ ਫੇਰ ਸਾਡਾ ਝੋਨਾ ਆ ਗਿਆ।
ਪਹਿਲਾਂ ਉੱਧਰੋਂ ਦਿਖਾਇਆ ਹੋਣਾ, ਇੱਧਰ ਇੱਥੇ ਦੇਖ ਲਾ ਚੌਲ ਲੱਗੇ ਹੋਏ।
ਇੱਧਰ ਵੀ ਨਹੀਂ ਲੱਗੇ। ਜਦੋਂ ਚੌਲ ਲੱਗਣੇ ਉਦੋਂ ਫੇਰ ਪਾਪਾ ਨੇ ਕਹਿਣਾ ਹਾਲੇ ਵੀ ਨਹੀਂ ਖਾਣ ਜੋਗੇ ਹੋਏ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਦੇਖੋ, ਸ਼ਾਮ ਦਾ ਟਾਈਮ ਆ ਤੇ ਅਸੀਂ ਰੋਟੀ ਬਣਾ ਲਈ ਸੀਗੀ ਟਾਈਮ ਦੇ ਨਾਲ ਹੀ, ਮੈਂ ਤੇ ਅਵਨੀਤ ਨੇ। ਤੇ ਇੱਧਰ ਦੇਖੋ, ਮੰਮੀ ਕੀ ਕਰਦੇ ਪਏ ਆ?
ਕਰਨਾ ਕੀ ਆ, ਗਰਮੀ ਦੇ ਬੇਲ ਦਾ ਕੀ ਹਾਲ ਹੋਇਆ ਵਿਚਾਰੀ ਦਾ।
ਜਦੋਂ ਦੇ ਆਪਾਂ ਇੱਧਰ ਆਏ, ਬੇਲ ਦਾ ਧਿਆਨ ਹੀ ਨਹੀਂ ਰੱਖ ਹੋਇਆ।
ਕਿਉਂ ਨਹੀਂ ਰੱਖ ਹੋਇਆ?
ਬੇਲ ਸੁੱਕ ਗਈ।
ਬਹੁਤ ਆ। ਮੈਂ ਦੋ ਤਿੰਨ ਵਾਰੀ ਉਹਦੇ ਪੱਤੇ ਆਹ ਲਾਏ ਆ।
ਇਹਨੂੰ ਧੁੱਪ ਤਾਂ ਲੱਗਣ ਨਹੀਂ ਦਿੰਦੇ ਤੁਸੀਂ।
ਧੁੱਪ ਬਥੇਰੀ ਲੱਗਦੀ ਆ ਇੱਥੇ, ਦੁਪਹਿਰ ਨੂੰ 10 ਕੁ ਵਜੇ ਸਵੇਰ ਨੂੰ ਤਾਂ ਬਥੇਰੀ ਹੁੰਦੀ ਆ।
ਮੰਮਾ, ਤੁਸੀਂ ਬੇਲ ਤੱਕ ਪਹੁੰਚ ਨਹੀਂ ਪਾਉਂਦੇ।
ਕੀ ਇੱਥੇ ਬੂਟੇ ਜਿਹੇ ਰੱਖਣੇ, ਉਧਰ ਅੰਬ ਦੇਖ ਤਾਂ।
ਅੰਬ ਜੀ ਸਾਡਾ ਬਹੁਤ ਬੁਰੀ ਤਰ੍ਹਾਂ ਗਾਂ ਨੇ ਖਾ ਲਿਆ। ਦੇਖੋ, ਪੂਰੇ ਪੱਤੇ ਇਹਦੇ ਖਾ ਲਏ। ਤੇ ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਆਪਣੇ ਖੇਤਾਂ ਦਾ ਖਜ਼ਾਨਾ। ਇਹ ਤੁਹਾਡੀ ਅਣਗਹਿਲੀ ਆ।
ਮੇਰੀ ਕਾਹਦੀ, ਪਾਪਾ ਇੱਥੇ ਸੁੱਤਾ ਸੀ ਰਾਤ ਨੂੰ। ਆਪਣੇ ਤੋਂ ਬਾਹਰ ਤਾਂ ਸੌਂਦਾ ਵੀ ਪਸ਼ੂਆਂ ਨੂੰ ਰਾਤ ਨੂੰ ਦੇਖੂੰਗਾ, ਉਹ ਰਾਤੀ ਸੁੱਤੇ ਪਏ ਉਹਦੇ ਇੱਥੇ ਗਾਂ ਖਾ ਗਈ। ਬਹੁਤ ਮੈਨੂੰ ਗੁੱਸਾ ਆਇਆ ਸਵੇਰੇ ਉੱਠ ਕੇ।
ਚਲੋ ਜੀ, ਅਸੀਂ ਤੁਹਾਨੂੰ ਇੱਕ ਸਪੈਸ਼ਲ ਚੀਜ਼ ਦਿਖਾਉਂਦੇ ਹਾਂ।
ਸਪੈਸ਼ਲ ਤਾਂ ਨਹੀਂ ਹੈਗੀ ਐਡੀ ਮੇਰੇ।
ਚਲੋ। ਆਹ ਦੇਖੋ, ਪਾਪਾ ਖੇਤ 'ਚ ਘੁੰਮਦੇ ਪਏ ਆ, ਆਪਾਂ ਵੀ ਪਾਪਾ ਦੇ ਕੋਲ ਚੱਲੇ। ਆ ਸ਼ੇਰੂ ਦੇ ਫਰੈਂਡ। ਤੇ ਸਾਡਾ ਝੋਨਾ ਦੇਖੋ ਜੀ।
ਚੌਲ ਲੱਗ ਗਿਆ ਦੇਖ ਤਾਂ।
ਹਾਲੇ ਕਿੱਥੇ?
ਦੇਖ ਤਾਂ ਲੱਗ ਗਿਆ ਚੌਲ।
ਹਾਲੇ ਨਹੀਂ ਲੱਗੇ ਕਿਤੇ ਚੌਲ। ਸਾਨੂੰ ਦੇਖ ਕੇ ਪਾਪਾ ਆ ਗਏ।
ਇੱਧਰ ਵੀ ਅਸੀਂ ਆ ਜਾਂਦੀਆਂ ਤਾਂ। ਭਾਵੇਂ ਕਸੁੱਸਰ ਬਹੁਤ ਹੈ ਇੱਥੇ।
ਫਿਰ ਇੱਥੋਂ ਘਾਹ ਵੱਢਿਆ ਕਰੋ।
ਰਾਹ ਤਾਂ ਪਤਾ ਹੁੰਦਾ। ਰਾਹ ਤਾਂ ਉਹ ਆ।
ਇੱਥੋਂ ਸਾਫ਼ ਕਰਨਾ ਚਾਹੀਦਾ ਤੁਹਾਨੂੰ ਮੰਮਾ।
ਪਾਪਾ, ਤੁਸੀਂ ਕਿਉਂ ਇੰਨਾ ਘੁੰਮਦੇ ਆ? ਤੁਹਾਨੂੰ ਰੈਸਟ ਦੱਸੀ ਹੋਆ ਡਾਕਟਰ ਨੇ।
ਮੈਂ ਤਾਂ ਮਾੜਾ ਜਿਹਾ ਮੋਘਾ ਜਿਹਾ ਢਿੱਲਾ ਕਰਕੇ ਆਇਆ, ਪਾਣੀ ਇੱਧਰ ਜਾਂਦਾ ਸੀਗਾ, ਗੰਦੇ ਤੇ ਜਾਂਦਾ ਪਾਣੀ ਤਾਂ।
ਮੈਂ ਪਾਣੀ ਕਿੱਥੇ ਛੱਡਿਆ ਆ?
ਪਾਣੀ ਤਾਂ ਗੰਦੇ ਨੇ ਤੇ ਛੱਡਿਆ ਆ।
ਆ ਜਾਓ, ਘੁੰਮ ਕੇ ਆਈਏ।
ਬਾਹਰੋਂ ਦੇ ਨਾਲ ਸਾਹ ਜਿਹਾ ਨਿਕਲਦਾ।
ਘੁੰਮ ਕੇ ਉਹ ਕੰਪਨੀ ਬਾਗ 'ਚ।
ਆਹ ਦੇਖੋ ਜੀ, ਪਹੁੰਚ ਗਏ ਅਸੀਂ ਆਪਣੇ ਖਜ਼ਾਨੇ ਦੇ ਕੋਲ। ਬਹੁਤ ਲੋਕ ਆ ਜਿਨ੍ਹਾਂ ਨੂੰ ਹੈਲਦੀ ਫੂਡ ਨਹੀਂ ਮਿਲਦਾ, ਪਰ ਅਸੀਂ ਖੁਸ਼ਨਸੀਬ ਆ। ਦੇਖੋ।
ਇਸ ਖੇਤ ਦੀ ਅੱਗੇ ਬਹੁਤ ਵਾਰ ਵੀਡੀਓ ਬਣਾਈ ਆ, ਜਦੋਂ ਪਾਪਾ ਨੇ ਇੱਥੇ ਪੱਠੇ ਵੱਢਦੇ ਸੀ, ਮਟਰ ਬੀਜੇ ਸੀ। ਆਹ ਦੇਖੋ ਤਾਂਦਲਾ।
ਤਾਂਦਲਾ ਕੀ ਹੁੰਦਾ?
ਤਾਂਦਲੇ ਦਾ ਸਾਗ ਬਹੁਤ ਬਣਾਉਂਦੇ, ਮੈਂ ਤਾਂ ਕਦੀ ਨਹੀਂ ਬਣਾਇਆ। ਜੇ ਕਿਸੇ ਨੂੰ ਚਾਹੀਦਾ ਹੋਵੇ ਤਾਂ ਲੈ ਜਾ ਸਕਦੇ, ਇੱਥੋਂ ਲੈ ਜਾ ਕੇ ਬਣਾ ਸਕਦੇ ਤਾਂਦਲੇ ਦਾ ਸਾਗ।
ਇਹ ਵੀ ਅਸੀਂ ਬੀਜਿਆ ਆ।
ਇਹ ਤਾਂ ਆਪੇ ਉੱਗਿਆ ਹੁੰਦਾ। ਆਹ ਦੇਖ ਕਰੇਲਿਆਂ ਦੀਆਂ ਬੇਲਾਂ।
ਕਰੇਲੇ ਵੀ ਹੋਏ ਵਾ ਜੀ ਸਾਡੇ।
ਹੱਲੇ ਕਿੱਥੇ ਬੇਲਾਂ ਆ?
ਬੇਲਾਂ।
ਆਹ ਵੱਟ ਸਾਰੀ ਕਰੇਲਿਆਂ ਦੀ ਆ। ਆਹ ਬਾਕੀ ਘੀਏ ਲਾਏ ਵਾ।
ਘੀਏ ਦੀਆਂ ਬੇਲਾਂ।
ਘੀਏ ਐਤਕੀ ਘੱਟੇ ਲੋਕਾਂ ਨੇ ਲਾਏ ਆ, ਕੱਦੂਆਂ ਦਾ ਜ਼ੋਰ।
ਇਸ ਲਈ ਅਸੀਂ ਲਾਇਆ ਘੀਏ। ਜ਼ਿਆਦਾ ਲੋਕਾਂ ਨੇ ਕੱਦੂ ਲਾਇਆ, ਇਸ ਲਈ ਅਸੀਂ ਕੱਦੂ ਨਹੀਂ ਲਾਏ।
ਅਸੀਂ ਘੀਏ ਲਾਏ ਆ।
ਲੱਗਣ ਲੱਗੇ ਹਾਲੇ ਫੁੱਲ ਮੰਮਾ?
ਹਾਲੇ ਨਹੀਂ, ਹਾਲੇ ਤਾਂ ਆਹ ਆ ਜਿੱਦਾਂ ਆਹ ਦੇਖ ਧਾਗੇ।
ਕਰੂੰਬਲਾਂ।
ਨਹੀਂ, ਇਹ ਧਾਗੇ ਜਿਹਾ ਤੇ ਇਹਨਾਂ ਨੂੰ ਫੁੱਲ ਖਿੜਨੇ ਆ।
ਫੇਰ ਲੱਗਣੀਆਂ ਇੱਥੇ ਘੀਆ।
ਕਰੇਲਿਆਂ ਨੂੰ ਵੀ ਨਹੀਂ ਹਾਲੇ ਲੱਗੇ ਫੁੱਲ।
ਮੇਨ ਰਾਹ ਜੀ ਆਹ ਵਾਲਾ ਆ, ਅਸੀਂ ਆਏ ਸੀਗੇ ਖੇਤਾਂ ਦੇ ਵਿੱਚੋਂ ਵਿੱਚ ਹੀ।
ਆ ਹੁਣ ਰਾਹੇ ਰਾਹ ਚੱਲਦੇ ਆ।
ਹੁਣ ਅਸੀਂ ਰਾਹੇ ਰਾਹ ਜਾਵਾਂਗੇ ਘੁੰਮ ਕੇ।
ਝੋਨਾ ਦੇਖ ਜਾਈਏ ਜਿਹੜਾ।
ਮੂਹਰੇ ਵੀ ਸਾਡਾ ਇੱਕ ਝੋਨਾ ਆ, ਉਹ ਵੀ ਆਪਾਂ ਦੇਖਾਂਗੇ। ਅੱਜ ਅਸੀਂ ਨਿਕਲੇ ਆ, ਕੀ ਕਹਿੰਦੇ ਹੁੰਦੇ ਆ?
ਗੇੜੀ ਲਾਉਣਾ।
ਨਹੀਂ, ਉਹ ਜਿਹੜਾ ਦੇਖਦੇ ਹੁੰਦੇ ਆ। ਅਸੀਂ ਨਿਕਲੇ ਅੱਜ ਪੈਰਵਾਈ ਕਰਨ।
ਅੱਛਾ।
ਦੇਖਦੇ ਆ ਪਾਪਾ ਨੇ ਤੇ ਕਿੰਨਾ ਕੰਮ ਕੀਤਾ ਆ।
ਤੂੰ ਪੈਰਵਾਈ ਦੀ ਗੱਲ ਕਰਦੀ ਆ, ਮੈਂ ਤਾਂ ਕਹਿੰਦੀ ਧੰਨ ਦੇ ਜਿਹੜੇ ਖੇਤਾਂ 'ਚ ਕੰਮ ਕਰਦੇ। ਸਾਡਾ ਇੱਥੇ ਤੱਕ ਉੱਥੇ ਆਉਣ 'ਚ ਬੁਰਾ ਹਾਲ ਹੋ ਗਿਆ ਗਰਮੀ 'ਚ।
ਰੋਜ਼ ਆਇਆ ਕਰੋ, ਫੇਰ ਨਹੀਂ ਹੋਣਾ ਬੁਰਾ ਹਾਲ। ਆ ਦੇਖੋ ਜੀ, ਆ ਨਿੱਕੇ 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 ਆ ਇਹ ਕਰੇਲੇ।
ਕਰੇਲਿਆਂ ਦੇ ਫੁੱਲ ਤੁਰੇ ਵਾ। ਜੀ ਆ ਖਾਣੇ ਹੁਣ ਆ ਜਾਣ। ਮਟਰਾਂ ਦੇ ਸੀਜ਼ਨ 'ਚ ਜਿਹੜੇ ਰਹਿ ਗਏ ਸੀ ਵੀ ਬਾਅਦ 'ਚ ਸਾਨੂੰ ਉਲਾਂਭੇ ਦਿੰਦੇ ਆ ਵੀ ਸਾਨੂੰ ਮਟਰ ਨਹੀਂ ਖਿਲਾਏ, ਗਰਮੀ ਬਹੁਤ ਆ। ਤੇ ਹੋਰ ਥੋੜ੍ਹੇ ਦਿਨਾਂ ਤੱਕ ਘੀਏ ਦਾ ਕਰੇਲੇ ਲੱਗ ਜਾਣੇ ਆ, ਆ ਕੇ ਖਾ ਸਕਦੇ, ਲਿਜਾ ਸਕਦੇ ਆ। ਠੀਕ ਹੈ ਜੀ।
ਫੇਰ ਬਾਅਦ 'ਚ ਸਾਨੂੰ ਇਹ ਨਹੀਂ ਕਹਿਣਾ ਹੋਊਗਾ ਕਿ ਵੀਡੀਓ ਪਾ ਕੇ ਸਾਨੂੰ ਤਰਸਾਇਆ।
ਤੇ ਤਾਂਦਲਾ ਜੇ ਕਿਸੇ ਨੇ ਜਾਣਾ, ਤਾਂਦਲਾ ਵੀ ਲਿਜਾ ਸਕਦੇ ਸਾਗ ਬਣਾਉਣ।
ਤਾਂਦਲਾ ਉੱਦਾਂ ਅਸੀਂ ਬੀਜਿਆ ਨਹੀਂ ਆ, ਪਰ ਉਹ ਆਪ ਹੀ ਹੋ ਗਿਆ।
ਚਲੋ ਹੁਣ ਦੇਖਦੇ ਆ ਝੋਨਾ ਵੀ ਸਾਡਾ ਕਿੱਦਾਂ ਦਾ ਹੋ ਗਿਆ।
ਅਸੀਂ ਆ ਗਏ ਜੀ ਰੋਡ ਤੇ। ਆਇਆ ਸਾਡਾ ਝੋਨਾ। ਆ ਜਾਓ ਮੰਮਾ, ਦੇਖੀਏ ਇੱਥੇ ਲੱਗੇ ਚੌਲ।
ਦੇਖ ਲੈ, ਤੂੰ ਦੇਖ ਲੈ, ਚੌਲ ਤੋੜ ਲੈ। ਤੇ ਪਾਣੀ ਕਿੰਨਾ ਸੋਹਣਾ ਲੱਗਦਾ। ਦੇਖ ਲੈ, ਲੱਗੇ ਹੋਏ?
ਨਹੀਂ।
ਤੋੜ ਲੈ, ਤੋੜ ਲੈ, ਜਾ ਕੇ ਬਣਾ ਲਈ।
ਮੈਂ ਤਾਂ ਤੋੜ ਲੂੰਗੀ, ਤੁਹਾਡਾ ਹੀ ਨੁਕਸਾਨ ਹੋਣਾ।
ਹਾਂ, ਕਈਆਂ ਨੂੰ ਪਤਾ ਨਹੀਂ ਹੁੰਦਾ ਚੌਲ। ਚੌਲ ਕੀ, ਜਿਹੜਾ ਬੰਦਾ ਦਾ ਨਹੀਂ ਨਾਲ ਇਹਦਾ ਹੈਗਾ ਆ ਲੈਣ ਦੇਣ ਕੁਛ ਵੀ ਖੇਤੀਬਾੜੀ ਦਾ ਨਹੀਂ ਪਤਾ, ਸ਼ਹਿਰਾਂ ਦੇ ਕਈਆਂ ਬੱਚਿਆਂ ਨੂੰ ਨਹੀਂ ਪਤਾ ਹੁੰਦਾ ਵੀ ਕਿੱਦਾਂ ਲੱਗਦੀ ਚੀਜ਼, ਤੇ ਉਹਨਾਂ ਨੂੰ ਕੀ ਪਤਾ ਚੌਲ ਕਿੱਦਾਂ ਲੱਗਦੇ ਆ। ਕੋਈ ਵੀ ਫਸਲ ਆ, ਜਿੱਦਾਂ ਇੱਕ ਸ਼ਹਿਰੀ ਬੱਚਾ ਪੜ੍ਹਿਆ ਲਿਖਿਆ ਸੀਗਾ, ਉਹ ਖੇਤੀਬਾੜੀ ਵਿਭਾਗ 'ਚ ਲੱਗ ਗਿਆ, ਤੇ ਜਦੋਂ ਮਿਰਚਾਂ ਆਈਆਂ ਮਾਰਕੀਟ ਦੇ ਵਿੱਚ ਵਿਕੀਆਂ, ਤਾਂ ਕਹਿੰਦੀ ਮਿਰਚਾਂ ਕਿੱਦਾਂ ਹੈ ਨਾ ਵੀ ਵਿਕੀਆਂ? ਕਹਿੰਦੇ ਲਾਲ ਮਿਰਚਾਂ ਮਹਿੰਗੀਆਂ, ਹਰੀਆਂ ਸਸਤੀਆਂ ਆ। ਉਹ ਕਹਿੰਦੀ, ਲੇਡੀ ਸੀ, ਕਹਿੰਦੀ ਕੋਈ ਨਹੀਂ, ਅਗਲੀ ਵਾਰ ਲਾਲ ਮਿਰਚਾਂ ਜ਼ਿਆਦਾ ਬੀਜਿਓ। ਹੁਣ ਉਹਨੂੰ ਕੀ ਪਤਾ ਵੀ ਹਰੀਆਂ ਲਾਲ ਹੁੰਦੀਆਂ ਆ, ਹੈ ਨਾ। ਇੱਦਾਂ ਜਿਸਕਾ ਕਾਜ ਉਸੀ ਕੋ ਸਾਜੇ, ਇੱਦਾਂ ਕਹਾਣੀਆਂ ਬਣ ਜਾਂਦੀਆਂ ਆ ਗੱਲਾਂ ਚੋਂ ਹੀ। ਇੱਕ ਹੋਰ ਮੈਂ ਤੁਹਾਨੂੰ ਕਹਾਣੀ ਸੁਣਾਉਂਗੀ, ਅਗਲੀ ਵੀਡੀਓ 'ਚ ਸੁਣਾਉਂਗੀ। ਉਹ ਕਹਾਣੀ ਥੋੜ੍ਹੀ ਇਮੋਸ਼ਨਲ ਜਿਹੀ ਆ। ਤੇ ਮੇਰੀ ਆਦਤ ਆ, ਮੇਰੇ ਰਿਸ਼ਤੇਦਾਰਾਂ ਨੂੰ ਸਾਰਿਆਂ ਨੂੰ ਪਤਾ ਮੇਰੇ ਸੁਭਾਅ ਦਾ, ਜੇ ਮੈਂ ਕਿਤੇ ਜਾਵਾਂ, ਜੇ ਭਾਵੇਂ ਬੱਸ 'ਚ ਜਾਵਾਂ ਜਾਂ ਕਿਤੇ ਹੋਰ ਜਾਵਾਂ, ਮੇਰੇ ਨਾਲ ਜੇ ਕੋਈ ਬੈਠਾ ਆ, ਮੈਂ ਜ਼ਰੂਰ ਉਹਦੇ ਨਾਲ ਗੱਲਬਾਤ ਕਰਨੀ, ਉਹਦੇ ਦੁੱਖ ਸੁੱਖ ਸੁਣੂੰਗੀ, ਸੁਣਾਉਂਗੀ ਘੱਟ, ਸੁਣਾਉਂਗੀ ਮੈਂ ਆਪਣੀਆਂ ਉਹਨੂੰ ਜਿਹੜੀਆਂ ਮੇਰੇ ਨਾਲ ਖੁਸ਼ੀ ਵਾਲੀਆਂ ਗੱਲਾਂ ਉਹੀ ਸੁਣਾਉਂਗੀ, ਪਰ ਦੁੱਖ ਅਗਲੇ ਦੇ ਮੈਂ ਸੁਣੂੰਗੀ ਜ਼ਰੂਰ, ਤੇ ਫਿਰ ਘਰ ਆ ਕੇ ਵੀ ਸੁਣਾਉਂਗੀ। ਇਹੀ ਆਦਤ ਅਗਾਂਹ ਅਵਨੀਤ ਦੀ। ਅਵਨੀਤ ਨੂੰ ਤਾਂ ਹੁਣ ਅਸੀਂ ਟੋਕੀ ਦਾ ਨਾ ਵੀ ਤੂੰ ਘਰ ਦੀਆਂ ਗੱਲਾਂ, ਬਾਹਰਲੀਆਂ ਗੱਲਾਂ ਘਰ ਆ ਕੇ ਨਾ ਕਰਿਆ ਕਰ, ਪਰ ਸੁਭਾਅ ਮੇਰਾ ਵੀ ਇੱਦਾਂ ਦਾ ਹੀ ਸੀਗਾ, ਹੁਣ ਵੀ ਇੱਦਾਂ ਹੀ ਆ। ਉਹ ਗੱਲਾਂ ਦਿਮਾਗ ਦੇ ਉੱਤੇ ਜਿੱਦਾਂ ਛਾ ਜਾਂਦੀਆਂ ਕਈ ਗੱਲਾਂ। ਤੇ ਉਹ ਮੇਰੇ ਨਾਲ ਇੱਕ ਬਹੁਤ ਅਜੀਬ ਜਿਹੀ ਗੱਲ ਮੈਂ ਇੱਕ ਸੁਣੀ ਕਹਾਣੀ, ਕਹਾਣੀ ਕਾਹਦੀ, ਵਿਚਾਰੇ ਨਾਲ ਵਾਰਦਾਤ ਹੋਈ ਸੀ, ਉਹ ਮੈਂ ਤੁਹਾਨੂੰ ਅਗਲੀ ਵੀਡੀਓ 'ਚ ਸੁਣਾਉਂਗੀ, ਸੁਣਨ ਵਾਲੀ ਕਹਾਣੀ ਆ ਉਹ। ਤੇ ਅੱਜ ਦੇ ਲਈ ਇੰਨਾ ਹੀ, ਗਰਮੀ ਬਹੁਤ ਜ਼ਿਆਦਾ ਹੋ ਗਈ ਆ। ਹੁਣ ਸਾਡਾ ਘਰ ਉਹ ਆ ਤੇ ਜਗ੍ਹਾ।
ਆਇਆ ਪਿੱਪਲ। ਵਾਹਿਗੁਰੂ ਸਤਨਾਮ।
ਬਹੁਤ ਵਾਰ ਅਸੀਂ ਇੱਥੇ ਆਉਂਦੇ ਹਾਂ। ਤੇ ਮਿਲਦੇ ਆ ਜੀ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਗਰਮੀ ਬਹੁਤ ਜ਼ਿਆਦਾ ਆ, ਗਰਮੀ ਦਾ ਖਿਆਲ ਰੱਖੋ। ਤੇ ਅਰਮਾਨ ਨੂੰ ਵੀ ਦੇਖਦੇ ਆ, ਉਹਦੀ ਵੀ ਕਿਸੇ ਦਿਨ ਅਸੀਂ ਵੀਡੀਓ ਬਣਾਉਣੀ ਆ। ਰੋਜ਼ ਗਰਾਊਂਡ ਨੂੰ ਕਹਿੰਦਾ, ਬੱਚੇ ਕਹਿੰਦੇ ਵੀ ਸਾਡੀ ਵੀਡੀਓ ਆ ਕੇ ਬਣਾਓ। ਕੱਲ੍ਹ ਨੂੰ ਦੇਖਾਂਗੇ, ਕੱਲ੍ਹ ਨੂੰ ਜਾਂ ਪਰਸੋਂ ਨੂੰ ਉੱਥੇ ਅਰਮਾਨ ਦੀ ਵੀਡੀਓ ਜਾ ਕੇ ਬਣਾਵਾਂਗੇ।
ਤੇ ਦੇਖਦੇ ਰਹੋ ਜੀ ਸਾਡੀ ਵੀਡੀਓ। ਨਾਲ ਇੱਕ ਹੋਰ ਗੱਲ, ਜਿਨ੍ਹਾਂ ਦੇ ਉੱਤੇ ਮੈਂ ਅੱਗੇ ਵੀ ਬਹੁਤ ਵਾਰ ਗੱਲ ਕੀਤੀ ਆ ਵੀ ਸਾਡੀ ਵੀਡੀਓ ਦੀ ਨੋਟੀਫਿਕੇਸ਼ਨ ਆਉਂਦੀ ਆ, ਉਹ ਵੀਡੀਓ ਨੂੰ ਸਬਸਕ੍ਰਾਈਬ ਨਾ ਕਰਿਆ ਕਰਨ, ਸਿਰਫ ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਆ ਕਰੋ ਤੁਸੀਂ, ਜਿੱਦਾਂ ਦੀ ਤੁਹਾਨੂੰ ਵੀਡੀਓ ਸਾਡੀ ਲੱਗਦੀ ਆ, ਚੰਗੀ ਮਾੜੀ ਜਿੱਦਾਂ ਦੀ ਵੀ। ਹੱਸਦੇ ਵਸਦੇ ਰਹੋ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you ਜੀ। ਬਾਏ ਬਾਏ ਜੀ।
ਆ ਫੇਰ ਸਾਡਾ ਝੋਨਾ ਆ ਗਿਆ।
ਪਹਿਲਾਂ ਉੱਧਰੋਂ ਦਿਖਾਇਆ ਹੋਣਾ, ਇੱਥੇ ਵੇਲਾ ਚੌਲ ਲੱਗੇ ਹੋ।
ਇੱਧਰ ਵੀ ਨਹੀਂ ਲੱਗੇ। ਜਦੋਂ ਚੌਲ ਲੱਗਣੇ ਉਦੋਂ ਫੇਰ ਪਾਪਾ ਨੇ ਕਹਿਣਾ ਹਾਲੇ ਵੀ ਨਹੀਂ ਖਾਣ ਜੋਗੇ ਹੋਏ।
ਚਲੋ ਠੀਕ ਹੈ ਜੀ।